ਬਲਾਕ ਕਾਂਗਰਸ ਕਮੇਟੀ ਪ੍ਰਧਾਨ ਦੀ ਦੁਕਾਨ ਤੇ ਸਾਬਕਾ ਵਿਧਾਇਕ ਦਵਿੰਦਰ ਸਿੰਘ ਘੁਬਾਇਆ ਦੀ ਅਗਵਾਈ ਹੇਠ ਸਮੂਹ ਕਾਂਗਰਸੀਆਂ ਨੇ ਅੱਜ ਭਾਜਪਾ ਦੇ ਅਸਾਮ ਦੇ ਮੁੱਖ ਮੰਤਰੀ ਹੇਮੰਤ ਬਿਸਵਾ ਦਾ ਪੁਤਲਾ ਫੂਕਿਆ ਅਤੇ ਜੰਮ ਕੇ ਨਾਅਰੇਬਾਜ਼ੀ ਕੀਤੀ। ਇੱਥੇ ਬੋਲਦੇ ਸਾਬਕਾ ਵਿਧਾਇਕ ਦਵਿੰਦਰ ਘੁਬਾਇਆ ਨੇ ਕਿਹਾ ਕਿ ਜਿਸ ਤਰ੍ਹਾਂ ਰਾਹੁਲ ਗਾਂਧੀ ਵੱਲੋਂ ਨਿਆਂ ਯਾਤਰਾ ਕੱਢੀ ਜਾ ਰਹੀ ਹੈ, ਉਸ ਤੇ ਹਮਲਾ ਕਰਾਉਣਾ ਭਾਜਪਾ ਦੀ ਓਛੀ ਹਰਕਤ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਆਉਣ ਵਾਲੇ ਲੋਕ ਸਭਾ ਚੋਣਾਂ ਵਿੱਚ ਭਾਜਪਾ ਦਾ ਪੱਤਾ ਸਾਫ਼ ਹੋਣ ਵਾਲਾ ਹੈ, ਜਿਸ ਕਰਕੇ ਭਾਜਪਾ ਘਬਰਾ ਗਈ ਹੈ ਅਤੇ ਇਸ ਤਰ੍ਹਾਂ ਓਛੀਆਂ ਹਰਕਤਾਂ ਕਰ ਰਹੀ ਹੈ। ਇਸ ਮੌਕੇ ਬੋਲਦੇ ਹੋਏ ਵੱਖ-ਵੱਖ ਆਗੂਆਂ ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
ਮੁਰਦਾਬਾਦ, ਮੁਰਦਾਬਾਦ! ਅਸਾਮ ਸਰਕਾਰ ਮੁਰਦਾਬਾਦ, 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 ਮੁਰਦਾਬਾਦ, ਮੁਰਦਾਬਾਦ! ਕਾਂਗਰਸ ਪਾਰਟੀ।
ਹਾਂਜੀ ਪ੍ਰ- ਪ੍ਰਧਾਨ ਜੀ, ਜਿਵੇਂ ਇਹ ਪੁਤਲਾ ਫੂਕਿਆ ਗਿਆ ਜੀ ਬੀਜੇਪੀ ਦਾ, ਤੇ ਅੱਜ ਤੁਹਾਡੇ ਨਾਲ ਐਮਐਲਏ ਸਾਹਿਬ ਵੀ ਖੜੇ ਨੇ, ਐਮਸੀ ਵੀ ਖੜੇ ਨੇ, ਹੋਰ ਵਰਕਰ ਵੀ ਖੜੇ ਨੇ, ਤੁਹਾਡਾ ਕੀ ਕਹਿਣਾ?
ਬਿਲਕੁਲ ਜੀ, ਜਿਸ ਤਰ੍ਹਾਂ ਘੁਬਾਇਆ ਸਾਹਿਬ ਨੇ ਦੱਸਿਆ ਵੇ ਕਿ ਭਾਰਤ ਜੋੜੋ ਨਿਆਂ ਯਾਤਰਾ ਜਿਹੜੀ ਕਾਂਗਰਸ ਪਾਰਟੀ ਦੇ ਵੱਲੋਂ ਰਾਹੁਲ ਜੀ ਦੀ ਅਗਵਾਈ ਦੇ ਵਿੱਚ ਕੱਢੀ ਜਾ ਰਹੀ ਹੈ, ਉਸ ਦੇ ਵਿੱਚ ਜੋ ਸਮਰਥਨ ਮਿਲ ਰਿਹਾ ਹੈ, ਉਸ ਤੋਂ ਘਬਰਾਈ ਹੋਈ ਬੀਜੇਪੀ ਨੇ ਅੱਜ ਜਿਹੜਾ ਹੈ ਓਛੀ ਹਰਕਤ ਕੀਤੀ ਹੈ। ਆਪਣੇ ਕੁਝ ਕਰਿੰਦਿਆਂ ਤੋਂ ਜਿਹੜਾ ਹੈ ਰਾਹੁਲ ਜੀ ਤੇ ਹਮਲਾ ਕਰਾਇਆ ਹੈ, ਜਿਹਦਾ ਪੂਰਾ ਦੇਸ਼ ਜਿਹੜੀ ਹੈ ਨਿੰਦਾ ਕਰ ਰਿਹਾ ਹੈ ਔਰ ਜੋ ਸਾਨੂੰ ਪਾਰਟੀ ਹਾਈਕਮਾਨ ਦਾ ਇਸ ਤੋਂ ਬਾਅਦ ਹੁਕਮ ਆਏਗਾ, ਅਸੀਂ ਹਰ ਤਰ੍ਹਾਂ ਦੇ ਐਜੀਟੇਸ਼ਨ ਵਾਸਤੇ ਤਿਆਰ ਹਾਂ।
ਇਹ ਜਿਹੜੇ ਸਾਡੇ ਲੀਡਰ ਰਾਹੁਲ ਗਾਂਧੀ ਜੀ ਭਾਰਤ ਜੋੜੋ ਨਿਆਂ ਯਾਤਰਾ ਜਿਹੜੇ ਉਹਨਾਂ ਨੇ ਸ਼ੁਰੂ ਕੀਤੀ ਹੈ ਔਰ ਅਸਾਮ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ, ਹੇਮੰਤ ਬਿਸਵਾ ਉੱਥੋਂ ਦਾ ਮੁੱਖ ਮੰਤਰੀ ਹੈ, ਉਹਨਾਂ ਨੇ ਜਿਹੜੇ ਬੀਜੇਪੀ ਦੇ ਵਰਕਰਾਂ ਦੇ ਵੱਲੋਂ ਯਾਤਰਾ ਦੇ ਉੱਪਰ ਹਮਲਾ ਕੀਤਾ ਔਰ ਉਹ ਯਾਤਰਾ ਨੂੰ ਰੋਕਿਆ ਗਿਆ, ਉਹਦੇ ਵਿਰੋਧ ਦੇ ਵਿੱਚ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜੇ ਹਿੰਮਤ ਬਿਸਵਾ ਅਸਾਮ ਦੇ ਮੁੱਖ ਮੰਤਰੀ ਨੇ, ਉਹਦੇ ਪੁਤਲਾ ਫੂਕਿਆ ਜਾ ਰਿਹਾ ਹੈ ਕਿ ਜਿਹੜੀ ਇਹ ਯਾਤਰਾ ਦੇ ਉੱਪਰ ਹਮਲਾ ਹੋਇਆ, ਬੜਾ ਨਿੰਦਣਯੋਗ ਹੈ ਔਰ ਇਹ ਪ੍ਰਸ਼ਾਸਨ ਔਰ ਉੱਥੋਂ ਦੀ ਸਰਕਾਰ ਦੇ ਹੀ ਸ਼ਹਿ ਤੇ ਇਹ ਜਿਹੜਾ ਹਮਲਾ ਕੀਤਾ ਗਿਆ ਔਰ ਉਹਦੇ ਵਿਰੋਧ ਦੇ ਵਿੱਚ ਅੱਜ ਅਸੀਂ ਪੁਤਲੇ ਫੂਕ ਰਹੇ ਹਾਂ। ਜੇ ਇਦਾਂ ਹੀ ਇਹ ਬੀਜੇਪੀ ਸਰਕਾਰ ਧੱਕਾ ਕਰਦੀ ਰਹੂਗੀ ਤਾਂ ਜਿਹੜੇ ਕਾਂਗਰਸੀ ਵਰਕਰ ਨੇ, ਉਹ ਸੜਕਾਂ ਤੇ ਉਤਰਨਗੇ।
ਉਹ ਜਿੱਥੇ ਇੱਕ ਪਾਸੇ ਬੀਜੇਪੀ ਸਰਕਾਰ ਵੱਲੋਂ ਆਏ ਬੜਾ ਵੱਡਾ ਪੱਤਾ ਖੇਡਿਆ ਗਿਆ ਸ਼੍ਰੀ ਰਾਮ ਮੰਦਰ ਅਯੋਧਿਆ ਦੇ ਵਿੱਚ, ਤੇ ਉੱਥੇ ਪੁਤਲਾ ਫੂਕਿਆ ਜਾ ਰਿਹਾ, ਇਹਨੂੰ ਕਿਵੇਂ ਵੇਖਦੇ ਹੋ?
ਦੇਖੋ, ਉਹ ਬੀਜੇਪੀ ਦੇ ਉਹਨਾਂ ਵੱਲੋਂ ਨਹੀਂ ਹੈ, ਕੋਈ ਪਾਰਟੀ ਬਾਜੀ ਕਰਕੇ ਕਿਸੇ ਪਾਰਟੀ ਦੇ ਰਾਮ ਨਹੀਂ ਹੈਗੇ, ਰਾਮ ਸਾਰਿਆਂ ਦੇ ਨੇ। ਕੋਈ ਬੀਜੇਪੀ ਵੱਲੋਂ ਮੰਦਰ ਨਹੀਂ ਖੋਲ੍ਹਿਆ ਗਿਆ। ਇਹ ਬੜੇ ਲੰਬੇ ਸਮੇਂ ਤੋਂ ਕੋਰਟ ਦੇ ਵਿੱਚ ਕੇਸ ਚੱਲਦਾ ਸੀ। ਸੁਪਰੀਮ ਕੋਰਟ ਦੇ ਜਿਹੜਾ ਆਰਡਰ ਹੈ, ਉਹਦੇ ਤਹਿਤ ਜਿਹੜਾ ਇਹ ਮੰਦਰ ਸ਼ੁਰੂ ਹੋਇਆ ਔਰ ਉਸ ਮੰਦਰ ਦੇ ਖੁੱਲ੍ਹਣ ਤੇ ਸਾਡੀ ਕਾਂਗਰਸ ਪਾਰਟੀ ਵੀ ਦੇਸ਼ ਵਾਸੀਆਂ ਨੂੰ ਵਧਾਈ ਦੇ ਰਹੀ ਹੈ ਕਿ ਜੋ ਮੰਦਰ ਰਾਮ ਜੀ ਦਾ ਇੰਨੇ ਦਿਨਾਂ ਤੋਂ ਬੰਦ ਸੀਗਾ, ਉਹ ਬਣ ਰਿਹਾ ਔਰ ਇੱਕ ਪ- ਇੱਕ ਪਾਰਟੀ ਬੀਜੇਪੀ ਦਾ ਮੰਦਰ ਨਹੀਂ ਹੈਗਾ। ਔਰ ਇਹ ਜਿਹੜਾ ਪੁਤਲਾ ਹੈ, ਬੀਜੇਪੀ ਦਾ ਜਿਹੜਾ ਸੀਐਮ ਹੈ ਉਹਦੇ ਖਿਲਾਫ ਉਹਦਾ ਜਿਹੜਾ ਪੁਤਲਾ ਅਸੀਂ ਫੂਕ ਰਹੇ ਹਾਂ ਕਿ ਜਿਹੜਾ ਉਹਨਾਂ ਨੇ ਰਾਹੁਲ ਗਾਂਧੀ ਜੀ ਦੀ ਜੇ ਯਾਤਰਾ ਹੈ ਉਹਦੇ ਉੱਪਰ ਹਮਲਾ ਕਰਾਇਆ ਔਰ ਬੀਜੇਪੀ ਦੇ ਝੰਡੇ ਲੈ ਕੇ ਲੋਕ ਉੱਥੇ ਖੜੇ ਰਹੇ ਔਰ ਯਾਤਰਾ ਨੂੰ ਜਿਹੜਾ ਰੋਕਿਆ ਗਿਆ, ਇਹ ਬੜਾ ਨਿੰਦਣਯੋਗ ਹੈ। ਜੇ ਉਹਨਾਂ ਤੇ ਕਾਰਵਾਈ ਨਹੀਂ ਹੋਊਗੀ ਤਾਂ ਕਾਂਗਰਸ ਪਾਰਟੀ ਜਿਹੜੀ ਉਹ ਸੜਕਾਂ ਤੇ ਉਤਰੇਗੀ।
ABN news channel देखने वाले सभी दर्शकों से हम अपील करते हैं कि एबीएन न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।